ਇਹ ਕੋ ਸੋਸਾਇਟੀ ਕੀਤਾ ਨੌਜਵਾਨ ਮੁੰਡੇ ਨੇ ਪਿੰਡ ਸਪਾ ਦਾ ਕੀ ਮਾਮਲਾ ਅੱਜ ਇੱਕ ਚੇਟਾ ਸਿਵਲ ਹਸਪਤਾਲ ਹਾਜੀਪੁਰ ਤੋਂ ਮਸੂਲਤਾਨ ਹੋਈ ਕਿ rahul ਪੁੱਤਰ ਕੁਲਦੀਪ ਸਿੰਘ ਵਾਸੀ ਸੰਗੋੜਣਾ ਬਾਹਰ ਲੈ ਕੇ ਖੁਦਕੁਸ਼ੀ ਕੀਤੀ ਆ ਜਿਹੜੀ ਡੈੱਡ ਬੋਡੀ ਹੈ ਬਰੋਡ ਡੈੱਡ ਸਿਵਲ ਹਸਪਤਾਲ ਪਈ ਆ ਮੈਂ ਉੱਥੇ ਜਾ ਕੇ ਮੌਕਾ ਦੇਖਿਆ ਉਹਦੀ ਮਾਤਾ ਜਿਹੜੀ ਹੈ ਚੁਸ਼ਮਾ ਰਾਣੀ ਉਹਨੇ ਬਿਆਨ ਕਰਾਇਆ ਕਿ ਮੇਰਾ ਲੜਕਾ ਜਿਹੜਾ ਹੈ ਵਿਦੇਸ਼ ਗਿਆ ਸੀਗਾ ਹੀ ਮਹੀਨਾ ਕੁ ਪਰ ਪਹਿਲਾਂ ਵਿਦੇਸ਼ ਤੋਂ ਆਇਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ ਇਸੇ ਦਿਮਾਗੀ ਪਰੇਸ਼ਾਨੀ ਦੇ ਤਾਰਨ ਨੂੰ ਅੱਜ ਸਵੇਰ ਨੂੰ 9 ਵਜੇ ਨੂੰ ਆਪਣੇ ਕਮਰੇ ਨੂੰ ਕੁੰਡੀ ਲਾ ਕੇ ਛੱਤ ਦੇ ਪੱਖੇ ਨਾਲ ਲਟਕ ਕੇ ਚੁੰਨੀ ਨਾਲ ਫਾ ਲੈ ਲਿਆ। ਤਾਂ ਜੀ ਪਤਾ ਲੱਗਿਆ ਕਿ ਕਾਰਨ ਕੋਈ ਨਹੀਂ ਬਸ ਵਿਦੇਸ਼ ਤੋਂ ਆਇਆ ਸੀ ਨਾ ਦਿਮਾਗੀ ਤੌਰ ਤੇ ਪਰੇਸ਼ਾਨ ਲੰਦਾ ਸੀ। ਕੀ ਕਾਰਵਾਈ ਕੀਤੀ ਗਈ? ਕਾਰਵਾਈ 174 ਬੀਐਨਐਸ ਐਟ ਕੀਤੀ ਹੈ ਇਹ ਲਾਸ਼ ਦਾ ਪੋਸਟਮਾਰਟਮ ਕਰਕੇ ਬਾਰਸਾ ਵੱਲੇ ਕੀਤੀ ਹੈ ਜੀ। ਸੰਤ ਸਿੰਘ ਸਾਹਿਬ ਜਿਹੜਾ ਮੁੰਡੇ ਨੇ ਸੁਸਾਇਟੀ ਕੀਤਾ ਭੜੇ ਭੜੇ ਤੇ ਕੀ ਮਾਮਲਾ ਹੈ? ਇਸਰ ਇਦਾਂ ਹੈ ਕਿ ਇਹ ਮੁੰਡਾ ਥੋੜਾ ਡਿਪਰੈਸ਼ਨ ਚ ਚਾਹੇਗਾ ਬਿਮਾਰ ਚਲਦਾ ਪਿਆ ਬਾਹਰ ਗਿਆ ਸੀ 15 ਦਿਨ ਹੋਏ 20 ਦਿਨ ਆਇਆ ਨੂੰ ਬਾਅਦ ਵੀ 15 ਦਿਨ ਲੱਗ ਜਾਂਦੇ ਨੇ ਉਹਦੇ ਚੱਕਰ 'ਚ ਹੀ ਕਿਸ ਨੇ ਇਦਾਂ ਦਾ ਕਰ ਲਿਆ ਸ਼ਾਇਦ ਹੋ ਸਕਦਾ ਹੋ ਸਕਦਾ ਤੁਹਾਨੂੰ ਕੋਤ ਪਤਾ ਲੱਗਿਆ ਕਿ ਮੈਨੂੰ ਸਵੇਰੇ ਪਤਾ ਲੱਗਿਆ ਕਿ ਮੈਂ ਗਿਆ ਨਾ ਟਾਈਮ ਸ ਦੇ ਲੱਗ ਤਾ ਹਾਂ ਤਗੜੀ ਵਨ ਸਵਾਗ 9 ਵਜੇ ਪਰਿਵਾਰਕ ਮੈਂਬਰ ਵੀ ਇਨਾਂ ਦੇ ਪਰਿਵਾਰਕ ਮੈਂਬਰ ਚ ਮੰਮੀ ਹੈ ਤੇ ਇੱਕ ਭੈਣ ਹੈ ਤੇ ਫਾਜ਼ਲ ਸਾਹਿਬ ਹੈ ਫਾਜ਼ਲ ਸਾਹਿਬ ਬਾਹਰ ਉਹਨਾਂ ਨੂੰ ਵੀ 5-7 ਦਿਨ ਨਹੀਂ ਹੋਇਆ ਜਿਕੇ ਨੂੰ ਤੇ ਕੀ ਕਰ ਰਹੀ ਕਿ ਕੀ ਕਰ ਰਹੀ ਉਹਨਾਂ ਨੇ ਫਿਰ ਇਹੀ ਹੈ ਕਿ ਸੁਸਾਇਡ ਦਾ ਹੀ ਕਿਹਦੇ ਪਾਸੇ ਇੱਕ ਸੋਚੋ ਤਬ ਸ਼ਾਇਦ ਹਾਂਜੀ ਸਰ ਇੱਕ ਬਹੁਤ ਗੱਡਾ ਦਾ ਮਾਮਲਾ ਹੈ ਜਿਹਨੇ ਸੁਸਾਇਡ ਕੀਤਾ ਉਸ ਤੋਂ ਬਾਅਦ ਹੀ ਮਾਮਲਾ ਅੱਜ ਵੀਰੇ ਸਾਡੇ ਕੋਲ ਐਮਰਜੈਂਸੀ ਵਿੱਚ ਵੈਂਦੇ ਕੁਝ ਲੋਕ ਇੱਕ ਮੁੰਡੇ ਨੂੰ ਲੈ ਕੇ ਆਏ ਜਿਹਦਾ ਨਾਮ ਰਾਹੁਲ ਕੁਮਾਰ ਉਮਰਤ ਗਰੀਬ 22 ਸਾਲ ਹੈ ਵੈਂਦੇ ਲੋਕਾਂ ਦੇ ਕਹਿਣ ਅਨਸਾਰ ਉਸਨੇ ਜਿਹੜਾ ਘਰ ਵਿੱਚ ਪਾਹ ਲੈ ਲਿਆ ਔਰ ਉਹਦੇ ਗਾਲੋਤੇ ਪਾਹ ਦੇ ਨਿਸ਼ਾਨ ਵੀ ਅਸੀਂ ਉਹਦੋਂ ਜਿਹੜਾ ਡੈੱਡ ਡਿclare ਕਰਨ ਤੋਂ ਬਾਅਦ ਉਸਦੇ ਘਰ ਜਾਣ ਨੂੰ ਤੇ ਉਸਦੇ ਕਨਫਰਮ ਕਰ ਦਿੱਤਾ ਤੇ ਨਾਲ ਹੀ ਪੁਲਿਸ ਨੂੰ ਜਿਹੜੀ ਕਾਰਵਾਈ ਲਈ ਇਨਫੋਰਮ ਕਰਤਾ ਪੁਲਿਸ ਨੇ ਜਿਹੜੀ ਡੈੱਡ ਬਡੀ ਸੀ ਇਨਵੈਸਟਿਗੇਟਿਓਂ ਦੀ ਐ ਪੁਲਿਸ ਨੂੰ ਹੈਂਡਓਵਰ ਕਰਤੀ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ। ਰਾਜਪੁਰ ਤੋਂ ਪੁੱਛਿਆ। ਇਸ ਤਰ੍ਹਾਂ ਸਾਡੇ ਕੋਲ ਉਹਨਾਂ ਦੇ ਪਰਿਵਾਰ ਦਾ ਜਿਹੜਾ ਨਾਲ ਮੈਂਬਰ ਨਹੀਂ ਹੋਇਆ ਉਹਦੇ ਘਰ ਮੜਾਲ ਤੋਂ ਰਿਸ਼ਤੇਦਾਰ ਆਇਆ ਸੀ ਤੇ ਘਰ ਦੱਸ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਦਾ ਮਤਲਬ ਕਰ ਹੈ ਗਿਆ ਜਿਹਦੇ ਅਸਲੀ ਉਹਨਾਂ ਦੀ ਕੰਡੀਸ਼ਨ ਨੇਚਰਿਸ ਜੋ ਜਾਨ ਕੋ ਬੱਚੇ ਦੀ ਡੈਥ ਹੁੰਦੀ ਹੈ ਤੇ ਜੇ ਤੁਸੀਂ ਹੁੰਦੇ